ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਬੈਂਕ 'ਚ ਖਾਤਾ ਰੱਖਣ ਵਾਲਿਆਂ ਦੇ ਲਈ ਆਈ ਜ਼ਰੂਰੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਦੋਸਤੋ ਨਿਕਲ ਕੇ ਸਾਹਮਣੇ ਆ ਰਹੀ ਹੈ। ਖਬਰ ਤੁਹਾਡੇ ਨਾਲ ਦੋਸਤੋ ਸਾਂਝੀ ਕਰਨ ਜਾ ਰਹੇ ਹਾਂ। ਵਿੱਤੀ ਸਾਲ 2024 ਤੇ 25 ਸ਼ੁਰੂ ਹੋ ਚੁੱਕਾ ਹੈ ਤੇ ਬੈਂਕਿੰਗ ਜਗਤ ਲਈ ਇਸ ਦੀ ਸ਼ੁਰੂਆਤ ਪਹਿਲੇ ਮਹੀਨੇ ਛੁੱਟੀਆਂ ਦੀ ਭਰਮਾਰ ਨਾਲ ਹੋਈ ਹੈ ਤੇ ਨਵੇਂ ਵਿੱਤੀ ਸਾਲ ਦਾ ਪਹਿਲਾ ਮਹੀਨਾ ਯਾਨੀ ਕਿ ਅਪ੍ਰੈਲ 2024 ਬੈਂਕਾਂ ਲਈ ਦੋ ਚਾਰ ਨਹੀਂ ਸਗੋਂ ਪੂਰੀਆਂ 14 ਛੁੱਟੀਆਂ ਵਾਲਾ ਹੈ। ਜੀ ਹਾਂ, ਇਸ ਦਾ ਅਸਰ ਇਸ ਹਫ਼ਤੇ ਵੀ ਬੈਂਕਾਂ ਤੇ ਹੋਣ ਵਾਲਾ ਹੈ ਤੇ RBI ਵੱਲੋਂ ਜਾਰੀ ਬੈਂਕਾਂ ਦੀ ਛੁੱਟੀਆਂ ਦੀ ਲਿਸਟ ਮੁਤਾਬਿਕ ਇਸ ਹਫ਼ਤੇ ਬੈਂਕਾਂ ਲਈ ਛੁੱਟੀਆਂ ਨਾਲ ਭਰਿਆ ਪਿਆ ਹੈ ਤੇ ਕਈ ਸੂਬਿਆਂ ਵਿੱਚ ਤਾਂ ਇਸ ਹਫ਼ਤੇ ਵਿੱਚ ਸੂਬੇ 'ਚ ਸਿਰਫ 3 ਦਿਨ ਹੀ ਬੈਂਕ ਖੁੱਲ੍ਹਣਗੇ। ਹਫ਼ਤੇ ਜ਼ਿਆਦਾਤਰ ਦਿਨ ਬੈਂਕ ਬੰਦ ਰਹਿਣ ਨਾਲ ਆਮ ਗਾਹਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਹਫ਼ਤੇ ਦੇ ਦੂਜੇ ਦਿਨ 8 ਅਪ੍ਰੈਲ 2024 ਨੂੰ ਮੰਗਲਵਾਰ ਤੋਂ ਬੈਂਕਾਂ ਦੀ ਛੁੱਟੀਆਂ ਦਾ ਸਿਲਸਿਲਾ ਜਾਰੀ ਹੈ ਤੇ ਬੈਂਕਾਂ 'ਚ ਗੁੜੀ ਪਾੜਵਾ, ਉਗਾਡੀ, ਤੇਲੁਗੂ ਨਾਲ ਨਵਾਂ ਸਾਲ ਅਤੇ ਹੋਰ ਬਹੁਤ ਸਾਰੇ ਦਿਨ ਤਿਉਹਾਰਾਂ ਨੂੰ ਦੇਖ ਕੇ ਇਹ ਛੁੱਟੀਆਂ ਹੋਣ ਵਾਲੀਆਂ ਹਨ। ਜੀ ਹਾਂ ਦੋਸਤੋ, ਜੋ ਕਿ ਵੱਖ-ਵੱਖ ਸੂਬੇ 'ਚ ਵੱਖ-ਵੱਖ ਦਿਨਾਂ ਨੂੰ ਹੋਣਗੀਆਂ। ਹਫ਼ਤੇ ਦੇ ਤੀਜੇ ਦਿਨ 10 ਅਪ੍ਰੈਲ ਨੂੰ ਰਮਜ਼ਾਨ ਦੇ ਮੌਕੇ ਕੇਰਲ ਦੇ ਵਿੱਚ ਬੈਂਕ ਬੰਦ ਰਹਿਣਗੇ ਤੇ 11 ਅਪ੍ਰੈਲ ਵੀਰਵਾਰ ਨੂੰ ਲਗਭਗ ਪੂਰੇ ਦੇਸ਼ 'ਚ ਬੈਂਕਾਂ ਦੀ ਛੁੱਟੀ ਰਹੇਗੀ। ਜੀ ਹਾਂ, ਇਹ ਵੱਡੀ ਖਬਰ ਆ ਰਹੀ ਆ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।